ਸ਼ਰਾਰਤੀ ਅਨਸਰਾਂ ਨੇ ਤੋੜਿਆ ਮੰਤਰੀ ਸਾਬ ਵੱਲੋਂ ਰੱਖਿਆ ਪੁਲ ਦਾ ਨੀਂਹ ਪੱਥਰ। ਬੀਤੀ ਸ਼ਾਮ ਨੂੰ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਰੱਖਿਆ ਸੀ ਨੀਂਹ ਪੱਥਰ। ਅਗਲੀ ਸਵੇਰ ਨੂੰ ਟੁੱਟਿਆ ਮਿਲਿਆ ਨੀਂਹ ਪੱਥਰ। ਬੀਤੀ ਕੱਲ੍ਹ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਪਿੰਡ ਭੱਲੜੀ ਵਿਖੇ ਪੈਂਤੀ ਕਰੋੜ ਸੰਤਾਲੀ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇੱਕ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਮਗਰ ਦੇਰ ਰਾਤ ਕਿਸੇ ਸ਼ਰਾਰਤੀ ਅਨਸਰ ਦੁਆਰਾ ਇਹ ਨੀਂਹ ਪੱਥਰ ਤੋੜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਵਾਂ ਨਦੀ ਤੇ ਬਣਨ ਵਾਲਾ ਇਹ ਪੁਲ ਇਲਾਕੇ ਦੇ ਤੀਹ ਤੋਂ ਚਾਲੀ ਪਿੰਡਾਂ ਲਈ ਵਰਦਾਨ ਸਾਬਿਤ ਹੋਵੇਗਾ। ਇੱਥੋਂ ਤੱਕ ਕਿ ਇਹ ਪੁਲ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਨੰਗਲ ਨਾਲ ਵੀ ਜੋੜੇਗਾ, ਨਾਲ ਹੀ ਹਿਮਾਚਲ ਨੂੰ ਵੀ ਪੰਜਾਬ ਨਾਲ ਇਹ ਪੁਲ ਜੋੜੇਗਾ। ਤਾਂ ਪਹਿਲਾਂ ਇੱਥੇ ਅਸਥਾਈ ਤੌਰ ਤੇ ਪਿੰਡ ਵਾਸੀਆਂ ਵੱਲੋਂ ਇੱਕ ਲੋਹੇ ਦਾ ਪੁਲ ਰੱਖਿਆ ਗਿਆ ਸੀ, ਜਿਸ ਨੂੰ ਬਰਸਾਤਾਂ ਦੇ ਦਿਨਾਂ 'ਚ ਇੱਥੋਂ ਚੁੱਕ ਲਿਆ ਜਾਂਦਾ ਸੀ। ਇਹਨਾਂ ਪਿੰਡਾਂ ਦਾ ਆਪਸ 'ਚ ਸੰਪਰਕ ਵੀ ਟੁੱਟ ਜਾਂਦਾ ਸੀ, ਪਰ ਹੁਣ ਇਹ ਪੁਲ ਪੱਕੇ ਤੌਰ ਤੇ ਬਣਨ ਜਾ ਰਿਹਾ ਹੈ। ਬੀਤੇ ਕੱਲ੍ਹ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਸ ਨੂੰ ਸ਼ਰਾਰਤੀ ਅਨਸਰਾਂ ਦੁਆਰਾ ਤੋੜ ਦਿੱਤਾ ਗਿਆ। ਇਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਇਸ ਤੇ ਗੁੱਸਾ ਜ਼ਾਹਿਰ ਕੀਤਾ ਗਿਆ। ਉੱਥੇ ਸਥਾਨਕ ਕਾਂਗਰਸੀ ਨੇਤਾ ਪਰਮਜੀਤ ਸਿੰਘ ਪੰਮਾ ਨੇ ਵੀ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ।
ਪੰਮਾ ਜੀ, ਇੱਕ ਲੋਕਾਂ ਦੀ ਬੜੀ ਪੁਰਾਣੀ ਮੰਗ ਸੀਗੀ ਭੱਲੜੀ ਤੋਂ ਖੇੜਾ ਕਲਮੋੜ ਵਾਸਤੇ ਪੁਲ ਦੀ ਸਵਾਂ ਨਦੀ ਤੇ। ਕੱਲ ਸਿੱਖਿਆ ਮੰਤਰੀ ਨੇ ਉਹਦਾ ਨੀਂਹ ਪੱਥਰ ਰੱਖਿਆ, ਲੇਕਿਨ ਰਾਤ ਕਿਸੇ ਸ਼ਰਾਰਤੀ ਤੱਤਵਾਂ ਨੇ ਉਹ ਨੀਂਹ ਪੱਥਰ ਤੋੜਤਾ। ਕਿਆ ਕਹਿੰਦੇ ਹੋ, ਇਹ ਕਿੱਦਾਂ ਦੀ ਰਾਜਨੀਤੀ ਹੈ, ਕੀ ਕਹਿੰਦੇ ਹੋ ਤੁਸੀਂ?
ਦੇਖੋ, ਜਿਹੜੀ ਇਹ ਗੱਲ ਹੈ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਹੈ, ਇਹ ਨਿੰਦਣਯੋਗ ਹੈ।
ਹੂੰ।
ਆਪਾਂ ਮੰਤਰੀ ਸਾਹਿਬ ਦਾ ਵਿਰੋਧ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਆਪਾਂ ਪੂਰਾ ਜਿੱਥੇ ਉਹਨਾਂ ਦੀ ਵਿਚਾਰਕ ਲੜਾਈ ਆ ਜਾਂ ਜਿੱਥੇ ਆਪਾਂ ਆਪੋਜੀਸ਼ਨ ਦਾ ਰੋਲ ਪਲੇ ਕਰਨਾ, ਅਸੀਂ ਕਰਦੇ ਹਾਂ ਤੇ ਕਰਦੇ ਰਹਾਂਗੇ।
ਹੂੰ।
ਪਰ ਜਿਹੜਾ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਦੇ ਨਾਲ ਜਿੱਥੇ ਇਲਾਕੇ ਦਾ ਮਾਹੌਲ ਖਰਾਬ ਹੁੰਦਾ, ਉੱਥੇ ਭਾਈਚਾਰਕ ਜਿਹੜੀ ਸਾਂਝ ਹੈ ਉਹਦੇ ਵਿੱਚ ਵੀ ਆਪਸ ਦੇ ਵਿੱਚ ਕਹਿ ਲਓ ਕਿ ਦੂਰੀਆਂ ਵਧਦੀਆਂ।
ਹੂੰ।
ਤੇ ਮੈਂ ਇਹਦੀ ਨਿੰਦਾ ਕਰਦਾ, ਕਿਸੇ ਨੇ ਵੀ ਕੀਤਾ ਹੋਵੇ। ਮੈਂ ਕੀ ਕਾਂਗਰਸ ਪਾਰਟੀ ਨਿੰਦਾ ਕਰਦੀ ਇਹਦੀ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਨਫ਼ਰਤ ਦੀ ਰਾਜਨੀਤੀ ਕਦੇ ਵੀ ਨਹੀਂ ਕਰਦੀ, ਨਾ ਹੀ ਅਸੀਂ ਨਫ਼ਰਤ ਕਰਨ ਵਾਲੇ ਦੇ ਨਾਲ ਖੜੇ ਆ।
ਹੂੰ।
ਤੇ ਕਾਂਗਰਸ ਪਾਰਟੀ, ਮੈਂ ਖੁਦ ਨਿੱਜੀ ਤੌਰ ਤੇ ਇਸ ਗੱਲ ਦੀ ਨਿੰਦਾ ਕਰਦਾ ਤੇ ਸ਼ਰਾਰਤੀ ਅਨਸਰ ਆ ਜਿਹਨੇ ਵੀ ਕੀਤਾ, ਉਹ ਤੇ ਕਾਰਵਾਈ ਹੋਣੀ ਚਾਹੀਦੀ।
ਇਸ ਨੂੰ ਕੋਈ ਰਾਤ ਕਿਸੇ ਗੁ- ਇਹ ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ ਨੇ, ਪਤਾ ਨਹੀਂ ਕੌਣ ਸੀ, ਅਕਾਲੀ ਸੀ ਜਾਂ ਕਾਂਗਰਸੀ ਸੀ, ਆ ਕੇ ਦੇਖੋ ਰਾਤ ਪੱਥਰ ਤੋੜ ਕੇ ਇੱਥੇ ਸਿੱਟ ਕੇ ਚਲੇ ਗਏ ਜੀ। ਉਹਨਾਂ ਦੀ ਗੁੰਡਾਗਰਦੀ ਦੇਖੋ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਇਸ ਇਲਾਕੇ ਦੇ ਵਿੱਚ। ਇਹ ਕਹਿੰਦੇ ਆ ਵੀ ਜੋ ਕੰਮ ਅਸੀਂ ਕਰਦੇ ਉਹ ਕੋਈ ਕਰ ਨਹੀਂ ਸਕਦਾ। ਮੰਤਰੀ ਸਾਹਿਬ ਨੇ ਇਸ ਇਲਾਕੇ ਲਈ ਬਹੁਤ ਹੀ ਵਧੀਆ ਇੱਕ ਕੰਮ ਕੀਤਾ ਸੀ ਪੁਲ ਦਾ, ਤੇ ਉਹਨਾਂ ਤੋਂ ਜਰ ਨਹੀਂ ਹੋ ਰਿਹਾ। ਇਹ ਪੁਲ ਜਿਹੜਾ ਬਣ ਰਿਹਾ, ਲੋਕਾਂ ਕੋਲੋਂ ਜਰ ਨਹੀਂ ਹੋ ਰਿਹਾ ਇਹਨਾਂ ਕੋਲੋਂ। ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਤਾਂ ਤੁਸੀਂ ਕਿਉਂ ਨਹੀਂ ਬਣਾਏ ਪਹਿਲਾਂ ਪੁਲ ਇਹ? ਜਾਂ ਹੁਣ ਬਣਨ ਲੱਗਾ ਤਾਂ ਤੁਸੀਂ ਆ ਕੇ ਇਸ ਦਾ ਵਿਰੋਧ ਕਰਨ ਲੱਗ ਪਏ ਤੇ ਤੁਸੀਂ ਆ ਕੇ ਇੱਥੇ ਪੱਥਰ ਤੋੜਨ ਲੱਗ ਪਏ। ਜੇ ਤੁਹਾਡੇ 'ਚ ਇੰਨੀ ਹੀ ਹਿੰਮਤ ਹੈ ਤਾਂ ਸਿੱਧੇ ਆ ਕੇ ਟੱਕਰੋ, ਜੇ ਕਿਸੇ ਨੇ ਟੱਕਰਨਾ ਆ ਕੇ। ਆਹ ਮਾੜੀਆਂ ਕਰਤੂਤਾਂ ਨਾ ਕਰੋ, ਮਾੜੇ ਕੰਮ ਨਾ ਕਰੋ ਇਲਾਕੇ ਵਿੱਚ ਇਦਾਂ ਦੇ।
ਅਨੰਦਪੁਰ ਸਾਹਿਬ ਤੋਂ ਮੋਹਸਿਨ ਰਾਣਾ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।